Morning guys, welcome to new vlog. ਅੱਜ ਦਾ ਵਲੌਗ ਸਟਾਰਟ ਕਰਦਾ ਪਿਆ ਦਸ ਪੰਜਾਹ ਤੇ। ਅੱਜ ਹੈਗੀ ਸੀ ਸਾਨੂੰ ਸਕੂਲੋਂ ਛੁੱਟੀ ਤੇ ਵਲੌਗ ਬਣਾਉਂਦਾ ਪਿਆ। ਤੇ ਹੁਣ ਮੈਂ ਚੱਲਾ ਆਵਦੀ ਮੰਮੀ ਨਾਲ ਨਾਨਕਿਆਂ ਤੇ। ਤੇ ਅੱਜ ਪਾਇਆ ਫਿਰ ਆਪਾਂ ਕੁੜਤਾ ਪਜਾਮਾ ਤੇ ਨਾਲ ਨੀਲੀ ਪਰਨਾ ਨੀਲਾ। ਤੇ ਉਹ ਖੜੀ ਆਪਣੀ ਸਕੂਟਰੀ। ਤੇ ਫਿਰ ਚਾਰਜ ਚੂਰਜ ਲੱਗੀ ਵੀ ਪਟਨਾ ਤੇ ਐਕਟਿਵਾ ਮੋਬਾਈਲ ਨਾਲ ਨਹੀਂ ਜਾਣਾ ਤੇ ਕੈਮਰਾ ਕੁਮਰਾ ਨਹੀਂ ਮੈਂ ਰੱਖਣਾ ਨਾਲ, ਕਿਉਂਕਿ ਪਿਛਲੀ ਵਾਰੀ ਬੜੀਆਂ ਗਾਲਾਂ ਪਈਆਂ ਸੀ ਘਰੋਂ ਵੀ ਕਹਿੰਦੇ ਨਾਲ ਲੈ ਜਾਣਾ ਫੋਨ, ਤਾਂ ਕਰਕੇ। ਪਰ ਕੀ ਕਰਾਂ, ਮੇਰੀ ਵੀ ਮਜਬੂਰੀ, ਮੈਂ ਵਲੌਗ ਬਣਾਉਣੇ ਹੁੰਦੇ ਨੇ ਯਾਰ, ਪਰ ਨਹੀਂ ਘਰੋਂ ਰੋਕਦੇ ਨੇ। ਤੇ ਹੁਣ ਆਪਣੀ ਸਕੂਟਰੀ ਵੀ ਆਈ ਪਈ ਥੋੜ੍ਹੀ ਮੋਟੀ ਗੰਦੀ, ਤੇ ਇਹਨੂੰ ਕਰਨਾ ਸਾਫ਼ ਤੇ ਕਰਨਾ ਮੈਂ ਬੈਕ ਕੈਮਰਾ। ਖੜੀ ਆਪਣੀ ਸਕੂਟਰੀ, ਪਹਿਲਾਂ ਇਹਨੂੰ ਕਰਾਂ ਬੰਦ, ਫਿਰ ਇਹਨੂੰ ਲੈਣਾ ਖਿੱਚ। ਉਹ ਗਾਇਸ ਨਹੀਂ ਛਿਕੀਂਦੀ ਪਈ, ਆ ਲਿਆ ਖਿੱਚ। ਤੇ ਹੁਣ ਪਟਣਾ ਇੱਥੋਂ, ਆਪਾਂ ਦਿੱਤਾ ਇੱਥੋਂ ਵੱਟ। ਤੇ ਹੁਣ ਕਰਨਾ ਇਹਨਾਂ ਨੂੰ ਇਕੱਠਾ। ਗਾਇਸ ਆ ਰਹੀ, ਇਹਨੂੰ ਕੀਤਾ ਐਂ, ਫਿਰ ਇਹਨੂੰ ਐਂ। ਤੇ ਇਹਨੂੰ ਹੁਣ ਮੈਂ ਰੱਖਣਾ ਪਹਿਲਾਂ ਇੱਥੇ, ਇਹ ਡਿੱਗ ਨਾ ਪਵੇ। ਤੇ ਹੁਣ ਮੈਂ ਕਰਨਾ ਲਾਓ, ਡਿੱਗੀ ਖੋਲ੍ਹਣਾ ਤੇ ਤੇ ਡਿੱਗੀ ਖੋਲ੍ਹ, ਚੁੱਕੋ ਤੇ ਵਿੱਚ ਰੱਖੋ, ਫਿਰ ਡਿੱਗੀ ਨੂੰ ਬੰਦ ਕਰੋ। ਆਹ ਕੰਮ ਨਿਬੜਾ, ਕੰਮ ਨਿਬੜਾ। ਗਾਇਸ ਹੁਣ ਲਾਉਣੀ ਆ ਆਪਾਂ ਐਨਕ, ਕੱਢਣਾ ਪਹਿਲਾਂ ਮੈਂ ਐਨਕ, ਇੱਥੇ ਕਿਤੇ ਪਈ ਆ। ਤੇ ਇੱਕ ਤਾਂ ਬੁੱਲ ਫਟੇ ਪਿਆ, ਪਤਾ ਨਹੀਂ ਕਿਉਂ। ਮੈਂ ਕੱਢਣਾ। ਓਕੇ ਗਾਇਸ, ਐਨਕ ਵੀ ਗਈ ਆਪਾਂ ਲੱਭ ਤੇ ਲਾਣਾ ਹੁਣ ਮੈਂ। ਲਓ ਵੇਖੋ ਗਾਇਸ, ਕੈਮਰਾ ਥੱਲੇ ਡਿੱਗ ਪੈਂਦਾ ਤੇ ਕੁੜਤੇ ਪਜਾਮੇ ਨਾਲ ਤਾਂ ਲੱਗਣੀ ਵੀ ਵਧੀਆ।
ਕਰਨਾ ਮੈਂ ਬਟਨ ਬੰਦ ਪਹਿਲਾਂ। ਛੱਡੋ ਗਾਇਸ ਪਰ ਕਿਵੇਂ ਲੱਗਦਾ ਕੰਦਾ ਨਹੀਂ ਗਾਇਸ, ਐਦਾਂ ਨਹੀਂ ਵਧੀਆ, ਆਪਾਂ ਨੂੰ ਐਦਾਂ ਹੀ ਠੀਕ ਆ। ਮੰਮੀ ਆਵਾਜ਼ਾਂ ਤੇ ਆਵਾਜ਼ਾਂ ਮਾਰ ਆ ਗਿਆ। ਗਾਇਸ, ਕੈਮਰਾ ਨਹੀਂ ਲਿਜਾਣਾ ਨਾਲ ਮੈਂ, ਤੇ ਫਿਰ ਮੈਂ ਉੱਥੋਂ ਆ ਤੇ ਮਿਲਣਾ, ਠੀਕ ਆ ਤੁਹਾਨੂੰ। ਮਾਮਿਆਂ ਤੋਂ ਆਉਂਦੇ ਆ, ਫਿਰ ਮਿਲਦੇ ਆ ਆਪਾਂ। ਗਾਇਸ, ਆਪਾਂ ਆ ਗਏ ਫਿਰ ਨਾਨਕਿਆਂ ਤੋਂ, ਕੱਪੜੇ ਬਦਲ ਲੈ। ਹੁਣ ਮੈਂ ਜਾਣਾ ਖੇਤ। ਖੇਤ ਉੱਥੋਂ ਵੇਖਿਆ ਸੀ, ਪਤਾ ਨਹੀਂ ਅੱਗ ਲੱਗੀ ਖੜੀ ਸੀ ਸਾਡੀ ਮਤਲਬ ਪੈਲੀ 'ਚ, ਅਸੀਂ ਵੱਢਾ ਝੋਨਾ ਤੇ ਚੱਲਣਾ ਤੇ ਆ ਖੜੀ ਸਕੂਟਰੀ, ਫਿਰ ਜਾਣਾ ਤੇ ਤੁਹਾਨੂੰ ਉੱਥੇ ਮਿਲਣਾ। ਗਾਇਸ, ਆਪਾਂ ਪਹੁੰਚ ਪੁੱਜੇ ਗਏ ਹਾਂ ਤੇ ਖੇਤ ਤੇ ਕਰਨਾ ਲੋਕ ਗੱਡੀ ਨੂੰ, ਗੱਡੀ ਹੈ ਆਪਣੀ ਹੋ ਗਈ ਲੋਕ ਜੇ ਚਾਬੀ ਚੁੱਕਣਾ ਆ ਲਈ ਜੀ। ਡੱਬੀ ਡੱਬੀ ਲਿਆਣਾ ਗਾਇਸ, ਦੂਜੀ ਗਈ ਮੇਰੀ ਉਹ ਸਾਡੀ ਤੇ ਉਹ ਰਹਿੰਦੀ। ਗਾਇਸ, ਡੱਬੀ ਤਾਂ ਆਪਾਂ ਲੈ ਲਈ, ਟ੍ਰਾਇੰਗਲ ਚੱਕਣੀ ਹੁਣ। ਗਾਇਸ, ਟ੍ਰਾਇੰਗਲ ਤਾਂ ਆਪਾਂ ਕੋਲ ਲੱਭੀ ਤਾਂ ਆਪਾਂ ਚੁੱਕ ਲਿਆ ਟੰਬ। ਟੰਬ ਹੀ ਏ, ਡਾਂਗ ਵੀ ਹੈ। ਉਹਦੇ ਅੱਗ ਲੱਗੀ ਖੜੀ, ਤੁਹਾਨੂੰ ਮੈਂ ਬੈਕ ਕੈਮਰਾ ਕਰਾਉਣਾ। ਉੱਥੇ ਅੱਗ ਲੱਗੀ ਖੜੀ ਤੇ ਉਰਾਂ ਆ ਸਾਡੀ ਪੈਲੀ ਹੈਗਾ, ਆਹ ਵਾਲੀ ਨਹੀਂ, ਇਸ ਤੋਂ ਅੱਗੇ ਆਹ ਵਾਲੀ ਹੈਗੀ ਏ ਖਾਲੇ ਤੋਂ ਪਾਰ। ਦੋਨੇ ਤੋਂ ਖਾਲਾ ਨਹੀਂ ਵਿਖਦਾ ਪਿਆ, ਮੈਂ ਤੈਨੂੰ ਦਿਖਾਣਾ ਵਿੱਚ ਖਾਲਾ ਹੈਗਾ ਆ ਪਿਆ ਖਾਲਾ, ਤੁਹਾਨੂੰ ਦੇਖ ਗਿਆ ਹੋਣਾ। ਤੇ ਅੱਗ ਲਾਣੀ ਹੈ ਇੱਥੇ, ਮੈਂ ਲਾਵਾਂਗਾ, ਸ਼ੁਰੂਆਤ ਕਰਨੀ ਹੈ ਮੈਂ। ਗਾਇਸ, ਮੈਨੂੰ ਲੱਗਦਾ ਅੱਗ ਅੱਪੜ ਆਈ ਆਪਣੀ, ਅੱਗ ਤਾਂ ਅੱਪੜ ਆਈ ਉਰਾ ਲਿਆਂਦੀ ਏ ਅੱਗ ਅੱਪੜ ਆਈ। ਤੁਹਾਨੂੰ ਕੀ ਲੱਗਦਾ ਅੱਗ ਅੱਪੜੀ ਚ ਹੀ ਕੋਨੀ ਕਿੱਥੋਂ? ਗਾਇਸ, ਉੱਥੋਂ ਲਾਣੀ ਅੱਗ ਤੇ ਚੱਲਨੇ ਆ। ਗਾਇਸ, ਇੱਕ ਤਾਂ ਕੈਮਰਾ ਬਹੁਤ ਹਿਲਦਾ, ਮੈਨੂੰ ਪਤਾ ਆ। ਖੰਭੇ ਕੋਲ ਲਾਣੇ ਆ ਅੱਗ ਤੇ ਚੱਲਨੇ ਆ ਅਗਾਂਹ। ਗਾਇਸ, ਅੱਪੜ ਆ ਤੇ ਵਾਹ ਆ ਗਿਆ ਤੇ ਲਾਣਾ ਅੱਗ, ਅੱਗ ਲਾਣਾ। ਗਾਇਸ, ਆ ਰਹੀ ਅੱਗ ਤੇ ਲਾਣਾ। ਲੱਗ ਗਈ, ਲੱਗ ਗਈ ਗਾਇਸ, ਲੱਗ ਗਈ। ਨੇ ਭਾਂਬੜ ਮਚਣਾ ਵੇਖੀ। ਉਹ ਡੱਬੀ ਗਾਇਸ ਰਹਿ ਤੇ ਟੰਬ ਜਿਹਾ ਪਿਆ, ਹੁਣ ਚੱਕਣਾ ਪਿਆ ਟੰਬ ਤੇ ਕਰਨਾ ਕੈਮਰਾ ਬੰਦ। ਮੇਰੇ ਹੱਥ ਇੱਕ ਹੱਥ ਨਾਲ ਨਹੀਂ ਪਕੜੀ ਨਾ। ਬੜੀ ਅੱਗ ਲੱਗੀ ਖੜੀ ਏ ਤੇ ਮੇਰਾ ਮੂੰਹ ਵੇਖੋਗੇ ਨਾ ਤੁਸੀਂ, ਐਂ ਤਪਾ ਖੜਾ ਮੈਂ। ਵਿੱਚ ਵੜ ਤੇ ਜਾਣਾ, ਅਗਾਂਹ ਅਗਾਂਹ ਵਧਾਣਾ, ਇਹਦੇ ਲੱਗਣ ਨੂੰ ਬਚਾਉਣਾ ਆ। ਵੇਖ, ਲੱਗ ਗਈ ਸੋ ਤੇ ਟੰਬਾਂ ਨਾਲ ਹੋ ਗਏ ਸੀ ਤੇ ਅਗਾਂਹ ਅਗਾਂਹ ਵਧਾਉਂਦਾ ਪਿਆ, ਵਰ ਕਰਦਾ ਪਿਆ ਕੋਸ਼ਿਸ਼। ਬੜੀ ਅੱਗ ਮਚੀ ਖੜੀ ਏ। ਉਹਦੇ ਵੀ ਅੱਗ ਤੇ ਅੱਗ ਲੱਗੀ ਜਾਂਦੀ ਏ। ਅੱਗ ਲੱਗ ਗਈ ਉਰਾ ਵੀ। ਬਸ ਇੱਧਰ ਬਚਾਈ ਖੜਾ, ਮੈਨੂੰ ਨੀ ਲੱਗਦਾ ਵੀ ਇੱਧਰ ਅੱਗ ਬਚੇ ਦੀ। ਅੱਗ ਜੇ ਉ- ਉਰਾਂ ਆਈ ਉਹ ਵਾਲੀ ਅੱਗ, ਫਿਰ ਅੱਗ ਲੱਗ ਜਾਣੀ ਆ। ਉਹ ਬਚੀ ਖੜੀ, ਮੈਂ ਬਚਾਣਾ। ਮਚਾ ਦਿੱਤੀ ਅੱਗ ਤੇ ਉਹ ਲੱਗੀ ਖੜੀ ਬਾਹਰ, ਅੱਗ ਵਧੀ ਵਧੀ ਜਾਂਦੀ। ਉਹ ਪਰੋਂ ਦੀ ਅੱਗ ਤੇ ਆ ਉਰੋਂ ਦੀ ਅੱਗ ਵਿਚਾਲੇ ਹੈਗੀ, ਅਜੇ ਥੋੜੀ ਰਹਿੰਦੀ, ਬਾਕੀ ਉੱਥੇ ਰਹਿ ਰੂ ਗਈ ਥੋੜੀ ਵਿੱਚੋਂ। ਅੱਗ ਉੱਗ ਲਾਤੀ ਉਹ। ਹੁਣ ਮੈਂ ਜਾਣਾ ਉੱਥੋਂ ਵਿੱਚੋਂ ਕਰ ਤੇ ਆਣਾ ਸਹੀ। ਧੂੰਆਂ ਬਹੁਤ ਹੈਗਾ ਤੇ ਇੱਥੇ ਵੀ ਨਿਕਲੀ ਜਾਂਦਾ ਹੈ। ਚੱਲਣਾ ਫਿਰ। ਅੱਗ ਦਿੱਤੀ ਮਝਾ ਤੇ ਹੁਣ ਧੂੰਆਂ ਵੇਖੋ ਮੇਰੇ ਮਗਰ। ਚੱਲਣਾ ਕੀ ਬਣੇਗਾ। ਬੜਾ ਧੂੰਆਂ ਪੈਂਦਾ ਪਿਆ। ਬਾਹਰ ਨਿਕਲ ਆ ਗਿਆ। ਜ਼ੁਕਾਮ ਉੱਤੋਂ ਲੱਗਾ ਪਿਆ ਤੇ ਬੁੱਲ੍ਹ ਉੱਤੋਂ ਫਟੇ ਪਏ ਨੇ। ਜਾਣਿਆ ਚੱਲ ਤੇ ਨਾਣਾ। ਹੱਥ ਵੇਖੋ ਕਾਲੇ ਹੋਏ ਪਏ ਨੇ। ਸਕੂਟਰੀ ਖੜੀ ਆ, ਰੋਣ ਲੱਗ ਪਈ ਸਕੂਟਰੀ। ਮੰਮੀ ਆਂਦੀ, ਚੱਲਣੇ ਆ। ਅੱਗ ਲਾਉਣ ਆਏ ਸੀ, ਉਹ ਬਚਾਉਣ ਆਏ ਸੀ ਅੱਗ ਤੇ ਇੱਧਰ ਅੱਗ ਲਾ ਬੈਠੇ। ਮੈਂ ਤਾਂ ਆਉਣਾ ਨਹੀਂ ਸੀ ਜੇ ਮੈਨੂੰ ਇਹ ਪਤਾ ਹੁੰਦਾ। ਗਾਇਸ, ਜੇ ਆਪਾਂ ਇੱਕ ਪੈਲੀ ਨੂੰ ਅੱਗ ਲਾਣੇ ਆ ਨਾ, ਜਿੱਥੇ ਵਾਹਵਾ ਸਾਰੀਆਂ ਥਾਵਾਂ ਹੋਵਣ, ਮਤਲਬ ਜ਼ਮੀਨ ਹੋਵਣ ਬੜੀਆਂ ਹੋਈਆਂ, ਤੇ ਜੇ ਆਪਾਂ ਇੱਕ ਕਿੱਲੇ ਨੂੰ ਅੱਗ ਲਾਣੇ ਆ ਨਾ, ਤੇ ਫਿਰ ਕਿੰਨੇ ਕਿੱਲੇ ਨੂੰ ਅੱਗ ਲੱਗ ਸਕਦੀ ਹੈ। ਜਿਹੜਾ ਨਾੜ ਹੁੰਦਾ ਨਾ ਗਾਇਸ, ਇੰਨਾ ਅੱਗ ਉਹਨੂੰ ਇਹ ਮਿੰਟਾਂ 'ਚ ਛੂਹ ਲੈਂਦੀ ਏ, ਸਕਿੰਟਾਂ 'ਚ ਛੂਹ ਲੈਂਦੀ ਏ। ਤੇ ਜੇ ਨਾੜ ਨੂੰ ਅੱਗ ਫੜ ਲਵੇ ਨਾ ਇੱਕ ਵਾਰੀ, ਛੜੀਂਦੀ ਨਹੀਂ ਹੁੰਦੀ। ਮੈਂ ਲੱਗਾ ਰਿਹਾ ਟੰਬ ਨਾਲ ਕੁੱਟਣ, ਕੋਈ ਤਾਂ ਬਚਾਈ ਏ। ਤੇ ਬਾਕੀ ਸੇ ਅੱਗ ਦੇ ਨੇੜੇ ਲੱਗਾ ਨਹੀਂ ਜਾਂਦਾ। ਤੇ ਜਿਹੜੇ ਆਪਾਂ ਕਹਿੰਦੇ ਆ ਮੈਂ ਅੱਗ ਨੂੰ ਬਚਾ ਲੈਣਾ, ਮੈਂ ਅੱਗ ਨੂੰ ਐਂ ਕਰ ਦੇਣਾ, ਅੱਗ ਤੋਂ ਐਂ ਕੀ, ਅੱਗ ਕਰ ਕੀ ਲਵੇ ਦੀ, ਐਂ ਮੈਂ ਟੰਬਾਂ ਨਾਲ ਐਂ ਰਜਾਈਆਂ ਨਾਲ ਕੁੱਟਣ ਲੱਗ ਪੈਣਾ। ਗਾਇਸ, ਐਵੇਂ ਨਹੀਂ ਹੁੰਦਾ ਹੁੰਦਾ।
ਤੇ ਆਪਾਂ ਜਾਵਾਂ ਤੇ ਨੇ ਵਿੱਚ, ਅੱਗ ਐਨੀ ਹੈਗੀ ਹੈ ਨਾ, ਅੱਗ ਜਿਹੜਾ ਆਪਾਂ ਨੂੰ ਸੇਕਾ ਪਵੇਗਾ, ਬੜਾ ਸੇਕਾ ਪੈਂਦਾ ਹੈ ਅੱਗ ਦਾ। ਤੇ ਹੁਣ ਮੇਰੇ ਪਿੱਛੇ ਅੱਗ ਚੱਲੀ ਖੜੀ ਹੈ ਇੱਧਰ ਮਗਰ ਅੱਗੇ ਖਾਣਾ ਤੁਹਾਨੂੰ ਗਾਇਸ ਅੱਗ। ਹੁਣ ਵੇਖੋ ਗਾਇਸ ਕਿੱਥੋਂ ਅੱਗ ਲੱਗੀ ਸੀ ਸਾਡੀ, ਉਹ ਉੱਥੇ ਮੇਰੇ ਤਾਏ ਕੀ ਜ਼ਮੀਨ ਆ, ਉੱਥੋਂ ਅੱਗ ਲਾਈ ਏ, ਫਿਰ ਸਾਡੀ ਜ਼ਮੀਨ ਨੂੰ ਆਈ ਅੱਗ ਲਾਈ, ਪਰ ਪਰ ਉੱਪਰ ਅੱਪੜ ਆਈ ਅੱਗ ਫਿਰ ਵੀ ਉਰਾਂ। ਤੇ ਹੁਣ ਵੇਖੋ ਇੱਥੇ ਵੀ ਅੱਗ ਲੱਗ ਗਈ। ਇੱਥੇ ਹੈਗਾ ਨਾ ਪੱਠੇ ਹੈਗੇ ਨੇ, ਜੇ ਇੱਥੇ ਹੁੰਦੀ ਨਾ ਮਤਲਬ ਇਵੇਂ ਤਰ੍ਹਾਂ ਵੱਢੀ ਹੈ ਜ਼ਮੀਨ, ਤੇ ਜਿਹੜੀ ਵਿਚਾਲੇ ਸਾਡੀ ਵੱਢੀ ਹੋਈ ਹੈ ਇਹ ਵੀ ਸਾਡੀ ਆ ਗਲੀ, ਤੇ ਇਹਨੂੰ ਆ ਇਹਨੂੰ ਵੀ ਅੱਗ ਲੱਗ ਜਾਵੇ ਇੱਥੇ ਹੁੰਦੀ ਤਾਂ। ਹੁਣ ਆ ਸਾਰੀ ਸੜੇਗੀ, ਆ ਸੜੂਗੀ, ਉਹ ਪਰਾਂ ਸੜੂਗੀ ਜਾਊਗੀ, ਪਰਾਂ ਵੱਢੇ ਪਿਆ ਤੇ ਪਰਾਂ ਵੱਢੀ ਪਈ ਆ। ਤੇ ਮੇਰੀ ਮੰਮੀ ਪਤਾ ਨਹੀਂ ਕਿਤੇ ਗਈ, ਮੈਂ ਲੱਭਣਾ ਕੈਮਰੇ ਚੋਂ ਦਿਖਾਣਾ, ਗਾਇਸ ਨਹੀਂ ਦੇਖ ਰਹੀ। ਅੱਗ ਦੇਖੋ ਕਿੰਨੀ ਆ। ਫਿਰ ਚੱਲਣੇ ਆ ਘਰੇ, ਨਹਾਣੇ ਆ ਧੋਣੇ ਆ। ਗਾਇਸ ਨਹਾ ਨੂਹ ਲਿਆ ਤੇ ਘਰੇ ਆ ਗਿਆ ਸਾਂ ਤੇ ਠੰਡ ਬੜੀ ਲੱਗਦੀ ਪਈ, ਲੰਮੀਆਂ ਟੀ ਸ਼ਰਟਾਂ ਨੇ ਪਾਈ ਚਾਗੀ। ਤੇ ਹੁਣ ਚੱਕਣਾ ਕੰਬਲ, ਨੀਲੂ ਆ ਕੰਬਲ ਗਾਇਸ ਮੇਰਾ ਫੇਵਰੇਟ ਕੰਬਲ ਆਈਓ ਮੈਂ ਪਾਣਾ ਰੋਜ਼। ਕਈ ਵਾਰ ਦੂਜਾ ਲਾਲ ਜਾਂਦਾ ਉਹ ਪਾ ਜਾਣਾ ਨਾ। ਤੇ ਗਾਇਸ ਕੰਬਲ ਪਾਤਾ, ਕੰਬਲ ਪਾਇਆ ਹੋਇਆ। ਤੇ ਬਾਹਰ ਗਾਇਸ ਰਾਤ ਹੋਈ ਪਈ, ਹੁਣ ਵੇਖੋ ਪੰਜ ਤਰਤਾਲੀ ਦਾ ਟਾਈਮ ਹੋ ਗਿਆ, ਸ਼ਾਮ ਦੀ ਪੰਜ ਤਰਤਾਲੀ ਦਾ। ਇਸ ਵੇਲੇ ਤਾਂ ਅਸੀਂ ਗਰਾਊਂਡ ਜਾਈਦਾ ਹੁੰਦਾ ਸਾਂ ਗਰਮੀਆਂ 'ਚ, ਅਸੀਂ ਇਸ ਵੇਲੇ ਗਰਾਊਂਡ ਹੋਵੀਦਾ ਸੀ। ਤੇ ਹੁਣ ਨਾਲੇ ਦਿਨ ਛੋਟੇ ਰਾਤਾਂ ਵੱਡੀਆਂ, ਤੇ ਜਦੋਂ ਆਪਾਂ ਰਾਤ ਨੂੰ ਸੌਂਵੀਦਾ ਤੇ ਪਤਾ ਹੀ ਨਹੀਂ ਲੱਗਦਾ, ਪਤਾ ਨਹੀਂ ਕਦੋਂ ਦਿਨ ਲੰਘ ਗਿਆ ਤੇ ਰਾਤ ਲੰਘ ਗਈ। ਦਿਨ ਦਾ ਟਾਈਮ ਹੁੰਦਾ ਤੇ ਰਾਤੀ ਆਪਾਂ ਸੁੱਤੇ ਰਵੀਦਾ। ਤੇ ਕੱਲ੍ਹ ਹੈਗਾ ਸੰਡੇ, ਭੋਗ ਹੈਗਾ ਆਪਣੇ ਇੱਥੇ ਪਿੰਡ ਗੁਆਂਢੀਆਂ ਦਾ, ਉੱਥੇ ਚੱਲਾਂਗੇ। ਤੇ ਗਾਇਸ ਇੱਥੋਂ ਮੇਰੇ ਫੁੱਲ ਪਤਾ ਨਹੀਂ ਕਿਉਂ ਸੁੱਕੇ ਹੋਏ ਨੇ, ਇੱਥੇ ਹਵਾ ਪਈ ਪਈ ਹੈ, ਹਵਾ ਉੱਪਰ ਹੈ ਤੇ ਬੜੇ ਪੀੜ ਕਰਦੇ ਰਹਿਣੇ। ਗਾਇਸ ਰੋਟੀ ਖਾਣ ਵੇਲੇ ਤਾਂ ਹੀ ਮਿਰਚਾਂ ਲੱਗ ਜਾਂਦੀਆਂ ਨੇ। ਹੁਣ ਸੁੱਤਾ ਪਿਆ, ਫਿਰ ਸੋਵਾਂ ਦਾ ਤਾਂ ਨਹੀਂ ਵੈਸੇ ਝੱਟ ਐਵੇਂ ਬੈਠਾ।
ਤੇ ਫਿਰ ਮੈਂ ਬਾਅਦ ਚ ਜਾਵਾਂਗਾ ਕਿਤੇ ਝਾੜ ਥੋੜ੍ਹੀ। ਗਾਇਸ, ਆਪਾਂ ਉੱਠ ਪਏ ਸੀ ਤੇ ਹੁਣ ਮੈਂ ਫਿਰ ਪੜ੍ਹਦਾ ਪੁੜਦਾ ਰਿਹਾ ਤੇ ਮੈਂ ਕਿਹਾ ਚਲਾ ਇੱਧਰ ਘੁੰਮਣ ਘਾਮਣ, ਐਵੇਂ ਵਿਹਲੇ ਮਨ ਖੇਡਣ ਗਿਆ ਰਿਹਾ ਤੇ ਹੁਣ ਆਇਆ, ਮਤਲਬ ਹੁਣ ਨਹੀਂ ਆਇਆ, ਕਦੋਂ ਦਾ ਆਇਆ ਬੈਠਾ। ਕੰਮ ਗੁੰਮ ਕਰਦਾ ਰਿਹਾ, ਇੱਥੇ ਮੇਰੀ ਕਿਤਾਬਾਂ ਵੀ ਪਈਆਂ, ਬੈਗ ਪਿਆ, ਮਗਰ ਕੰਮ ਕਰਦਾ ਰਿਹਾ। ਤੇ ਹੁਣ ਮੈਂ ਫਿਰ ਆਪਾਂ ਫਿਰ ਪੜ੍ਹਾਈ ਪੜੂਈ ਕਰਨਾ ਤੇ ਮੇਰਾ ਪਰਨਾ ਖੁੱਲ੍ਹਿਆ ਹੋਇਆ ਥੋੜ੍ਹਾ ਜਿਹਾ, ਬਸ ਮੈਂ ਬੰਨ੍ਹਾਂਗਾ, ਕੀ ਫਾਇਦਾ ਹੁਣ ਦੁਬਾਰਾ ਬੰਨ੍ਹਣ ਦਾ। ਤੇ ਹੁਣ ਸੋਣਾ ਹੀ ਹੈ। फ़िलहाल इस व्लॉग को करता हूँ मैं एंड। कल के व्लॉग में मिलेंगे, ਨਿਊ ਵਲੌਗ ਆਊਗਾ, ਆਪਾਂ ਫਿਰ ਉਹਦੇ 'ਚ ਮਿਲਾਂਗੇ। ਫਿਰ ਚੱਲਨੇ ਆ, ਗੁੱਡ ਨਾਈਟ, ਸੌਂ ਜਾਓ ਗਾਇਸ।